ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਬਿਲਕੁਲ ਨਾਲ ਦਾ ਪਿੰਡ, ਬਠਿੰਡੇ ਵਾਲੇ ਪਾਸੇ ਨੂੰ ਜਦੋਂ ਆਇਆ ਬਾਜਾਖਾਨਾ ਜਾਂਦੇ ਆ ਤਾਂ ਇਹ ਸੜਕ ਦੇ ਉੱਤੇ ਪਹਿਲਾ ਪਿੰਡ ਆਉਂਦਾ ਹੈ। ਬਾਈ ਲੱਖਾ ਜਿਹਦੇ ਕੋਲੋਂ ਵੀਡੀਓ ਬਣਾ ਰਹੇ ਆ ਤੇ ਭਰਾ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਰੂਟੀਨ 'ਚ ਗਾਵਾਂ ਹੁੰਦੀਆਂ। ਵੀਡੀਓ ਬਹੁਤ ਬਣਾਈ ਦੀਆਂ ਪਰ ਫਿਰ ਵੀ ਕਈ ਵਾਰ ਪਹੁੰਚਿਆ ਨਹੀਂ ਜਾਂਦਾ ਜਾਂ ਗਾਹਕ ਵੀਰ ਆ ਜਾਂਦੇ, ਜਿਹਦੇ ਕਰਕੇ ਪਸ਼ੂ ਰੂਟੀਨ 'ਚ ਹੀ ਇਸ ਭਰਾ ਕੋਲੋਂ ਵਿਕਦੇ ਆ। ਦੋ ਗਾਵਾਂ ਅੱਜ ਤੁਹਾਨੂੰ ਦਿਖਾਊਂਗਾ ਦੋਸਤੋ, ਜਿਹਦੇ 'ਚ ਬਹੁਤ ਸੋਹਣੀ ਗਾਂ ਤਿਆਰ ਹੋ ਰਹੀ ਹੈ, ਚੰਗੀ ਢਾਂਚਾ ਸੋਹਣਾ, ਰੰਗ ਰੂਪ ਇਹਦਾ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਇੱਕ ਗਾਂ ਹੋਰ ਹੈਗੀ ਹੈ। ਸੋ ਦੋ ਨਾਗ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ, ਤਸੱਲੀ ਤੁਸੀਂ ਕਰਨੀ ਹੈ, ਆ ਕੇ ਤੁਸੀਂ ਦੇਖਣਾ ਹੈ, ਪਸ਼ੂ ਆਪਦੀ ਸਮਝ ਨਾਲ ਖਰੀਦੋ। ਆਓ ਡਿਟੇਲ ਪੁੱਛੀਏ। ਪਹਿਲੇ ਨੰਬਰ ਤੇ ਇੱਕ ਨਗੀਨਾ ਹੀ ਹੈ ਦੱਸੋ, ਢਾਂਚੇ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ, ਥਣ ਹਵਾਨੇ ਵਾਲੇ ਪੱਖ ਤੋਂ। ਇਸੇ ਤੋਂ ਸ਼ੁਰੂਆਤ ਕਰਦੇ ਹਾਂ, ਦੂਜੀ ਗਾਂ ਤੋਂ ਬਾਅਦ ਚ ਤੁਹਾਨੂੰ ਦਿਖਾਊਂਗਾ। ਲੱਖੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ, ਪਹਿਲੇ ਨੰਬਰ ਤੇ ਜਿਹੜੀ ਵੈੜ ਆਪਾਂ ਦਿਖਾਉਣੀ ਹੈ, ਹੂੰ
ਇਹ ਪਹਿਲਾ ਸੂਆ ਜੀ, ਚੌਕ ਦੇ ਦੰਦ ਚੱਕਦੀ ਹੈ ਜੀ।
ਕਿੰਨੇ ਦਿਨ ਲਊਗੀ?
ਦਿਨ ਇਹਦੇ ਨੌ ਤਰੀਕ ਨੂੰ ਪੂਰੇ ਆ ਜੀ।
ਅੱਜ ਇੱਕ ਅਪ੍ਰੈਲ ਹੈ, ਨੌ ਅਪ੍ਰੈਲ ਨੂੰ ਦਿਨ ਪੂਰੇ।
ਅੱਜ ਇੱਕ ਅਪ੍ਰੈਲ ਆ ਜੀ। ਹਾਂਜੀ।
ਕੀ ਰੇਟ ਰਹਿਣਾ ਲੱਖੇ ਦਾ?
ਰੇਟ ਫੋਨ ਤੇ ਰਹੂਗਾ ਜੀ।
ਹੂੰ
ਤੇ ਇਹ ਸਟੋਇਕ ਦੀ ਹੈ ਜੀ, ਤੇ ਇਹਦੇ ਲੱਗਿਆ ਆਪਣਾ ਹੈਗਾ ਰੈਵਟਿੰਗ ਲੱਗਿਆ ਜੀ। ਇੱਕ ਮਿੰਟ ਮੈਂ ਦੱਸ ਦਿੰਦਾ ਸਾਰਾ।
ਸੀਮਨ ਦੀ ਡਿਟੇਲ ਜੇ ਕਨਫਰਮ।
ਇਹਦੇ ਰੈਵਟਿੰਗ ਲੱਗਿਆ ਜੀ, ਤੇ ਬਰੂਟ ਦੀ ਇਹਦੀ ਮਾਂ ਸੀ ਤੇ ਗਾਂ ਉਹਦੀ ਇਹਦੀ ਨਾਨੀ ਹੇਡਨ ਦੀ ਸੀਗੀ।
ਹੂੰ ਠੀਕ ਹੈ, ਇਹ ਗਾਉਂ ਆਪਾਂ ਨੂੰ ਫਾਰਮ।
ਹਾਂਜੀ, ਇਹ ਆਪਾਂ ਨੂੰ ਆ ਸਾਰਾ ਉਹਨਾਂ ਨੇ ਭੇਜਿਆ, ਡਿਟੇਲ ਸਾਰੀ ਜਿਹੜੀ ਵੀ ਹੈਗੀ ਹੈ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਸੀਮਨ ਦੀ ਡਿਟੇਲ ਬਾਈ ਨੂੰ ਜਿਹੜੀ ਗਾਂ ਮਾਲਕ ਨੇ ਦੱਸੀ ਹੈ ਉਹ ਵੀਰ ਨੇ ਦੱਸਤੀ ਹੈ।
ਬਾਕੀ ਬੱਚੀ ਵੱਡੀ ਬੁੱਢੀ ਬਹੁਤ ਆਈ।
ਸਹੀ ਹੈ।
ਬੈੜਾਂ ਤਾਂ ਆਪਣੇ ਕੋਲ ਆਉਂਦੀਆਂ ਰਹਿੰਦੀਆਂ, ਪਰ ਹੋਰ ਲੋਕਾਂ ਕੋਲੇ ਵੀ ਵੱਡੀਆਂ ਬਹੁਤ ਆਉਂਦੀਆਂ ਜੀ, ਆਪਾਂ ਐ ਨਹੀਂ ਕਹਿੰਦੇ, ਪਰ ਆਪਣੇ ਘਰ ਦੀ ਆਪਣੇ ਕੋਲੇ ਮੇਰੀ ਜ਼ਿੰਦਗੀ ਦੀ ਪਹਿਲੀ ਐਡੀ ਪਹਿਲਣ ਵੈੜ ਆਈ ਆਪਣੇ ਕੋਲੇ।
ਹੂੰ ਸਹੀ, ਬਹੁਤ ਸੋਹਣੀ ਵੈੜ ਦੋਸਤੋ। ਖੋਲ ਲਾ ਬਾਈ। ਚਾਰ ਦੰਦ ਦਾ ਮੂੰਹ ਦੇ ਵਿੱਚੋਂ ਸੀਮਨ, ਕੋਈ ਬੁੱਲ ਦਾ ਨਾਮ ਇੱਧਰ ਉੱਧਰ ਹੋ ਜੇ ਤਾਂ ਮਾਫ ਕਰਿਓ ਜੇ, ਕਿਉਂਕਿ ਡਾਟਾ ਅੱਗੋਂ ਮਿਲਦਾ ਉਸੇ ਹਿਸਾਬ ਤੇ ਬੋਲਤਾ। ਤੁਸੀਂ ਇਸ ਵੈੜ ਨੂੰ ਦੇਖੋ, ਇਹਦੇ ਢਾਂਚੇ ਨੂੰ ਦੇਖੋ, ਬਿਊਟੀ ਦੱਸਦੀ ਹੈ ਵੀ ਕੋਈ ਡਾਇਮੰਡ ਪੀਸ ਤੁਹਾਨੂੰ ਦਿਖਾ ਰਹੇ ਹਾਂ, ਕੋਈ ਨਗੀਨਾ ਅੱਜ ਦਿਖਾ ਰਹੇ ਹਾਂ। ਬਾਈ ਦੇ ਘਰ ਦੀ ਇਹ ਹੁਣ ਤੱਕ ਦੀ ਟੌਪ ਦੀ ਵੈੜ ਹੈ। ਬਹੁਤ ਸੋਹਣੀਆਂ ਵੈੜਾਂ ਇਹ ਵੀਰ ਵੇਚਦਾ ਵੈਸੇ ਲਿਆ ਲਿਆ ਕੇ, ਪਰ ਨਗੀਨਾ ਹੀ ਹੈ ਰੰਗ ਰੂਪ, ਢਾਂਚਾ, ਥਣ ਹਵਾਨਾ ਇਸ ਪੱਖ ਤੋਂ। ਰੇਟ ਫੋਨ ਤੇ ਹੈ, ਬਿਨਾਂ ਸ਼ੱਕ ਚੰਗੀ ਵੈੜ ਆ ਤਾਂ ਚੰਗੀ ਕੀਮਤ ਤੇ ਮਿਲੂਗੀ। ਬਾਈ ਲੱਖੇ ਫੇਰ ਮੋੜ ਲਈ ਇੱਕ ਵਾਰ।
ਮੋੜ ਤੇ
ਹਵਾਨਾ ਫਿਟਿੰਗ ਵਾਲਾ ਰੱਖੂਗੀ, ਹਜੇ ਉੱਤੇ ਸਪੇਸ ਪਈ ਦਿੰਦੀ ਹੈ। ਨੌ ਅਪ੍ਰੈਲ ਨੂੰ ਦਿਨ ਪੂਰੇ ਹੁੰਦੇ ਆ, ਇੱਕ ਅਪ੍ਰੈਲ ਨੂੰ ਵੀਡੀਓ ਜਿਹੜੀ ਇਹ ਬਣ ਰਹੀ ਹੈ।
ਹਜੇ ਤਾਂ ਭਾਲ ਪਾਉਣੀ ਸਟਾਰਟ ਕੀਤੀ ਬਾਈ, ਗਾੜੀ ਗੂੜੀ ਬਹੁਤ ਪੱਟੀ ਆ ਬੈੜ ਨੇ।
ਸੋ ਬੜੀ ਸੋਹਣੀ ਹੈ ਗਾੜੀ, ਬਣਤਰ ਦੇਖੋ, ਉੱਤੋਂ ਸਿੱਧੀ ਹੈ, ਸੋਹਣੀ ਹੈ, ਨਰੋਈ ਫੁੱਲ ਹੈ, ਚੰਗੀ ਪਲੀ ਵੀ ਹੈ। ਦੇਖੋ ਇਹਦੀ ਬਣਾਵਟ, ਢਾਂਚਾ ਦੇਖੋ ਇਹਦਾ, ਬਹੁਤ ਸੋਹਣੀ ਖੜਨੀ ਖੁੜਨੀ ਵੈੜ ਦੀ।
ਜਾਣ ਦੇ ਬਈ ਅੰਦਰ ਨੂੰ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੇ।
ਬਾਕੀ ਦਿਲ ਵਾਲੀ ਆ ਬਾਈ, ਚਾਰੂ ਚੂਰੂ ਫੁੱਲ ਆ।
ਠੀਕ ਹੈ, ਚਾਰੂ ਫੁੱਲ ਹੈ। ਬੰਦੇ ਬਾਹਰ ਹੀ ਦੂਜੀ ਗਾਂ ਦਿਖਾ ਦਈਏ ਆਪਾਂ। ਸੋ ਇੱਕ ਵਾਰ ਇਹਨੂੰ ਤੁਸੀਂ ਦੇਖੋ, ਇਹਦੀ ਸ਼ਾਰਟ ਵੀਡੀਓ ਵੀ ਚੈਨਲ ਤੇ ਚਲਾਵਾਂਗੇ ਤੇ ਮੈਨੂੰ ਆਸ ਹੈ ਵੀਡੀਓ ਵਾਂਗੂ ਸ਼ਾਰਟ ਵੀਡੀਓ ਨੂੰ ਵੀ ਰਿਸਪੌਂਸ ਮਿਲੂਗਾ, ਕਿਉਂਕਿ ਅੱਖਾਂ ਠਾਰਦੀ ਹੈ ਸ਼ੌਕੀਨ ਭਰਾਵਾਂ ਦੀਆਂ, ਸਕੂਨ ਮਿਲਦਾ ਜਦੋਂ ਚੰਗਾ ਪਸ਼ੂ ਦੇਖੀਦਾ। ਖਰੀਦਣਾ ਕਿਸੇ ਇੱਕ ਭਰਾ ਨੇ ਅਣਜਲ ਕਿਸੇ ਇੱਕ ਘਰ ਦਾ ਹੋਊਗਾ, ਪਰ ਸਾਰਿਆਂ ਨੂੰ ਵੀਡੀਓ ਦੇਖ ਕੇ ਜ਼ਰੂਰ ਨਜ਼ਾਰਾ ਆਊਗਾ, ਕਿਉਂਕਿ ਬਿਊਟੀ ਇਹਦੀ ਮੂੰਹੋਂ ਬੋਲਦੀ ਹੈ। ਸੋ ਆਓ ਇਹ ਤੋਂ ਬਿਨਾਂ ਇੱਕ ਹੋਰ ਗਾਂ ਤੁਹਾਨੂੰ ਦੁੱਧ ਵਾਲੇ ਪੱਖ ਤੋਂ ਦਿਖਾਈਏ, ਇਹ ਵੀ ਨਾਲ ਤੋਰ ਕੇ ਦਿਖਾ ਦਿਆਂਗੇ। ਪਹਿਲਾਂ ਡਿਟੇਲ ਪੁੱਛ ਲੈਂਦੇ ਹਾਂ। ਲੱਖੇ ਬਾਈ, ਕਿੰਨਵਾਂ ਸੂਆ ਸੂਈ ਰਹੀ?
ਇਹ ਦੂਜਾ ਸੂਆ ਬਾਈ, ਇਹ ਚਾਲੀ ਇੱਕ ਸੌ ਸੋਲਾਂ ਦੀ ਆ ਬਾਈ, ਆਕਾਸ਼ਦੀਪ ਲੱਗਿਆ ਹੋਇਆ ਇਹਨੂੰ।
ਹੂੰ ਕਿੰਨਾ ਚਿਰ ਲਊ ਸੂਣ ਚ
ਇਹ ਬਸ ਤਿਆਰ ਹੀ ਹੈ ਜੀ, ਪੰਜ ਚਾਰ ਦਿਨ ਲਊ। ਇਹਨੇ ਪਹਿਲੇ ਨੇ ਅਠਾਈ ਕਿਲੋ ਦੁੱਧ ਦਿੱਤਾ ਵਾ ਜੀ।
ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਰੱਖਾਂ।
ਤੋਰ ਦੇ ਬਈ। ਸੋ ਪਹਿਲਾਂ ਦਾ ਅਠਾਈ ਕਿਲੋ ਦੁੱਧ, ਆਕਾਸ਼ਦੀਪ ਬੁੱਲ ਦਾ ਸੀਮਨ ਲੱਗਾ। ਡਿਟੇਲ ਸੀਮਨ ਦੀ ਬਾਈ ਨੇ ਤੁਹਾਨੂੰ ਦੱਸਤੀ ਹੈ, ਤੁਸੀਂ ਸੁਣ ਲਈ ਹੈ। ਅਗਾੜੀ ਚੰਗੀ ਹੈ, ਥਣ ਹੱਥੀਂ ਚਵਾਈ ਵਾਲਾ, ਪਿੱਛੋਂ ਹਵਾਨਾ ਦੇਖੋ ਸੋਹਣਾ ਕੱਢਦੀ ਆਉਂਦੀ ਹੈ। ਹਜੇ ਦਿਨ ਲਊਗੀ ਸੂਣ 'ਚ ਵੀ। ਪਾਸ ਤੁਸੀਂ ਕੋਲ ਆ ਕੇ ਕਰ ਲਿਓ, ਰੇਟ ਫੋਨ ਤੇ ਹੈ, ਕਿਉਂਕਿ ਇਹ ਗਾਵਾਂ ਕਈ ਵਾਰਾਂ ਵਿਕਰੀ ਵਾਲੇ ਭਰਾ ਲੈ ਜਾਂਦੇ ਆ ਤੇ ਫਿਰ ਉਹ ਡਿਮਾਂਡ ਉਹਨਾਂ ਨੇ ਆਪਦੇ ਹਿਸਾਬ ਨਾਲ ਰੱਖਣੀ ਹੁੰਦੀ ਹੈ। ਹਵਾਨਾ ਇਹਦਾ ਵੀ ਸੋਹਣਾ ਦਿਸਦਾ ਹੈ। ਘਰੇਲੂ ਘਰੇ ਦੁੱਧ ਪੀਣ ਵਾਸਤੇ ਜਿਹਨੇ ਗਾਂ ਖਰੀਦਣੀ ਹੈ, ਸੋਹਣੀ ਗਾਂ। ਲਖਿਆ ਕਿਹੜਾ ਹੋਰ ਇਹਦਾ ਵੀ ਬਾਈ ਲਿਆ ਦੇ।
ਬੜਾ ਦਾ ਬਾਈ ਵਿਕਦੀਆਂ ਵੀ ਸੀ, ਇਹ ਵੀਡੀਓ ਕਰਕੇ ਰੋਕੀਆਂ, ਮੈਂ ਐਤਕੀ ਵੀਡੀਓ ਹੀ ਪਾਉਣੀ ਆ ਬਾਈ।
ਅੱਛਾ, ਸੋ ਟਾਈਮ ਹੋ ਗਿਆ ਵੀਡੀਓ ਬਣਾਈ ਨੂੰ, ਸੋ ਉਸ ਕਰਕੇ ਇਸ ਵਾਰ ਇਹ ਸੀ ਵੀ ਵੀਡੀਓ ਬਣਾ ਕੇ ਵੇਚਾਂਗੇ। ਸੋ ਇਹ ਗਾਂ ਦੋਸਤੋ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਮੋੜ ਲਾ ਬਈ, ਲੈ ਜਾ। ਜਿਹਨੇ ਬੰਨ੍ਹ ਕੇ ਗਾਵਾਂ ਰੱਖਣੀਆਂ, ਬੱਚੇ ਚੰਗੇ ਪਾਊਗੀ। ਪਾਸ ਤੁਸੀਂ ਕਰ ਲਿਓ, ਤਸੱਲੀ ਤੁਸੀਂ ਜ਼ਰੂਰ ਕਰਿਓ। ਜਿਹੜਾ ਵੀ ਪਸ਼ੂ ਖਰੀਦਣਾ ਚਾਹੁੰਦਾ, ਕਿਤੋਂ ਵੀ ਖਰੀਦਦੇ ਹੋ, ਰੀਝ ਨਾਲ ਤਸੱਲੀ ਕਰਿਆ ਕਰੋ, ਮੈਂ ਬਹੁਤ ਵਾਰ ਇਹ ਕਿਹਾ। ਸੋ ਇਹ ਦੋ ਨੰਬਰ ਤੇ ਗਾਂ ਸੀ ਤੇ ਇਹ ਤੋਂ ਇਲਾਵਾ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਵੈੜ ਦਿਖਾਤੀ ਹੈ। ਪਸ਼ੂ ਰੂਟੀਨ 'ਚ ਹੀ ਆਉਂਦੇ ਰਹਿੰਦੇ, ਕੰਟੈਕਟ ਬਾਈ ਨਾਲ ਤੁਸੀਂ ਬਣਾ ਸਕਦੇ ਹੋ। ਧੰਨਵਾਦ ਇਸ ਸ਼ਾਰਟ ਫੁੱਲ ਵੀਡੀਓ ਨੂੰ ਦੇਖਣ ਲਈ।